ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ ਜਿਹੜੀ ਆ, ਉਹ ਤੁਸੀਂ ਦੇਖੀ ਸੀ ਕਿ ਨਾਂਦੇੜ ਸਾਹਿਬ ਤੋਂ ਸ਼੍ਰੀ ਨਾਨਕ ਝੀਰਾ ਸਾਹਿਬ, ਕਰਨਾਟਕਾ। ਇਸ ਟਾਈਮ ਅਸੀਂ ਕਰਨਾਟਕਾ ਦੇ ਵਿੱਚ ਖੜ੍ਹੇ ਹਾਂ। ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਤੇ ਗੁਰਦੁਆਰਾ ਸਾਹਿਬ ਖੜ੍ਹੇ ਹਾਂ। ਤੇ ਅੱਜ ਦੀ ਵੀਡੀਓ 'ਚ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਇਸ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਸਵੇਰ ਦੇ ਵੱਜੇ ਨੇ, 10 ਵੱਜ ਕੇ ਤੇ 40 ਮਿੰਟ ਹੋਏ ਨੇ ਤੇ ਰਾਤ ਅਸੀਂ ਇੱਥੇ ਰੁਕੇ ਸੀਗੇ। ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਵੇਗਾ। ਜਿਨ੍ਹਾਂ ਪਿਛਲੀ ਵੀਡੀਓ ਨਹੀਂ ਦੇਖੀ, ਉਹ ਪਿਛਲੀ ਵੀਡੀਓ ਜ਼ਰੂਰ ਦੇਖ ਲੈਣ ਕਿ ਟ੍ਰੇਨ ਤੇ ਆਉਣਾ ਕਿਸ ਤਰ੍ਹਾਂ ਸੌਖਾ ਵਾ। ਹੁਣ ਕਈ ਵਾਰ ਇਹੋ ਜਿਹੀ ਸੰਗਤ ਵੀ ਹੁੰਦੀ ਆ ਜਿਨ੍ਹਾਂ ਨੂੰ ਗੱਡੀ ਦੇ ਵਿੱਚ ਉਲਟੀ ਵਗੈਰਾ ਦੀ ਪ੍ਰੋਬਲਮ ਹੁੰਦੀ ਆ, ਤਾਂ ਉਹ ਨਹੀਂ ਆ ਸਕਦੇ। ਤੇ ਉਹਨਾਂ ਵਾਸਤੇ ਉਹ ਪਿਛਲੀ ਵੀਡੀਓ ਬਣਾਈ ਸੀਗੀ ਕਿ ਤੁਸੀਂ ਗੱਡੀ ਤੋਂ ਬਗੈਰ ਟ੍ਰੇਨ ਤੇ ਵੀ ਆ ਸਕਦੇ ਹੋ ਇਸ ਜਗ੍ਹਾ ਤੇ ਮੱਥਾ ਟੇਕਣ ਲਈ, ਤੇ ਇੱਥੇ ਰਾਤ ਰੁਕ ਕੇ ਅਗਲੇ ਦਿਨ ਦੁਪਹਿਰੇ 2 ਵਜੇ ਜਾ ਸਕਦੇ ਹੋ। ਪੂਰੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਉਸ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਇਤਿਹਾਸ ਦੱਸਦੇ ਆ, ਜੁੜੇ ਰਹੋ। ਤੇ ਕੱਲ੍ਹ ਸ਼ਾਮੀਂ ਅਸੀਂ ਪਹੁੰਚ ਗਏ ਸੀਗੇ ਤੇ ਇਹ ਗੁਰਦੁਆਰਾ ਸਾਹਿਬ ਮੇਰੇ ਪਿੱਛੇ ਨਾਨਕ ਝੀਰਾ ਸਾਹਿਬ ਤੇ ਇਸ ਪਾਸੇ ਸਾਰੀ ਸਰਾਂ, ਜਿੰਨੀ ਵੀ ਆ ਸਰਾਂ ਤੇ ਰੂਮ ਦਾ ਵੀ ਤੁਹਾਨੂੰ ਸਾਰਾ ਦੱਸਾਂਗੇ ਕਿ ਕਿਹੜੇ ਰੂਮ 'ਚ ਅਸੀਂ ਠਹਿਰੇ ਸੀਗੇ ਤੇ ਕਿੰਨੀ ਉਸ ਰੂਮ ਦੀ ਭੇਟਾ ਵਾ ਤੇ ਕਿਸ ਤਰ੍ਹਾਂ ਰਹਿਣ ਬਹਿਣ ਸਹਿਣ ਆ ਰਾਤ ਦਾ। ਰਾਤ ਦਾ ਮਾਹੌਲ ਵੀ ਵਧੀਆ ਸੀਗਾ। ਰਾਤ ਨੂੰ ਮੈਂ ਵੀਡੀਓ ਨਹੀਂ ਸੀ ਬਣਾਈ। ਤੇ ਚਲੋ, ਸਭ ਤੋਂ ਪਹਿਲੇ ਅਸੀਂ ਇਸ਼ਨਾਨ ਕਰਦੇ ਹਾਂ ਤੇ ਸਰੋਵਰ ਵੱਲ ਚੱਲਦੇ ਹਾਂ। ਸਰੋਵਰ 'ਚ ਪਹਿਲੇ ਜਾ ਕੇ ਇਸ਼ਨਾਨ ਕਰਕੇ ਤੇ ਫਿਰ ਅਸੀਂ ਬਾਹਰ ਆ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ।
ਇਹ ਆ ਗਿਆ ਜੀ ਇਸ ਪਾਸੇ ਫੁਹਾਰਾ ਸਿਸਟਮ ਤੇ ਇਮਲੀ ਦਾ ਬੂਟਾ, ਸਾਹਮਣੇ ਪਿੱਪਲ ਦਾ ਬੂਟਾ ਵਾ ਤੇ ਇਸ ਪਾਸੇ ਆ ਗਿਆ ਅੰਮ੍ਰਿਤ ਕੁੰਡ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਅੰਮ੍ਰਿਤ ਕੁੰਡ ਜਿਹੜਾ ਉਹ ਪ੍ਰਗਟ ਕੀਤਾ ਸੀਗਾ ਤੇ ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ। ਤੇ ਇਸ ਪਾਸੇ ਆ ਗਿਆ ਜੀ ਸਭ ਤੋਂ ਪਹਿਲੇ ਸਰੋਵਰ, ਇੱਧਰ ਦਰਬਾਰ ਸਾਹਿਬ ਆ ਤੇ ਇਸ ਪਾਸੇ ਆ ਗਿਆ ਜੀ ਸਰੋਵਰ। ਸਰੋਵਰ ਵੱਲ ਅਸੀਂ ਜਾ ਰਹੇ ਹਾਂ ਹੁਣ ਤੇ ਸਰੋਵਰ ਸਭ ਤੋਂ ਪਹਿਲੇ ਇਸ਼ਨਾਨ ਕਰਾਂਗੇ ਤੇ ਫਿਰ ਅੰਦਰ ਜਾਵਾਂਗੇ। ਇਹ ਆ ਜੀ ਇਸ ਪਾਸੇ ਸਰੋਵਰ। ਸਰੋਵਰ ਜਿਹੜਾ ਕਿ ਸੰਗਤਾਂ ਦਰਸ਼ਨ ਕਰਕੇ ਤੇ ਫਿਰ ਇਸ਼ਨਾਨ ਕਰਦੀਆਂ ਨੇ। ਹਾਲੇ ਸੰਗਤਾਂ ਜਿਹੜੀਆਂ ਨੇ, ਹਾਲੇ ਸੰਗਤਾਂ ਤਕਰੀਬਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਚੱਲ ਕੇ ਹਾਲੇ ਨਹੀਂ ਪਹੁੰਚੀਆਂ। ਸੰਗਤਾਂ ਜਿਹੜੀਆਂ ਤਕਰੀਬਨ 11:30 ਤੋਂ ਬਾਅਦ ਹੀ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ ਤੇ ਤਕਰੀਬਨ ਹਾਲੇ 10:30 ਵਜੇ ਦਾ ਟਾਈਮ ਹੋਇਆ ਵਾ। 11:30 ਵਜੇ ਤੋਂ ਬਾਅਦ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ ਤੇ ਅਸੀਂ ਖੁੱਲ੍ਹਾ ਡੁੱਲ੍ਹਾ ਦਰਸ਼ਨ ਹੋ ਰਿਹਾ ਵਾ। ਉਸ ਤੋਂ ਬਾਅਦ ਸੰਗਤਾਂ ਜਾਂ ਜਿਹੜੀਆਂ ਨੇ, ਕਾਫੀ ਸੰਗਤਾਂ ਆਉਂਦੀਆਂ ਜਿਹੜੀਆਂ ਦਰਸ਼ਨ ਕਰਨ ਵਾਸਤੇ ਇੱਥੇ। ਇਸ ਪਾਸੇ ਆ ਜੀ ਦਰਬਾਰ ਸਾਹਿਬ ਤੇ ਸਾਹਮਣੇ ਸਰੋਵਰ। ਸਰੋਵਰ ਜਿਹੜਾ ਵਾ ਉਹ ਵੀ ਬਹੁਤ ਸਾਫ਼ ਸੁਥਰਾ ਸਰੋਵਰ ਆ। ਜਿੰਨਾ ਵੀ ਸਰੋਵਰ ਦੇ ਵਿੱਚ ਜਲ ਵਾ, ਉਹ ਜਲ ਜਿਹੜਾ ਉਸੇ ਹੀ ਝੀਰੇ ਦਾ ਪਾਇਆ ਜਾਂਦਾ, ਜਿਹੜਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਝੀਰਾ ਉਸ ਟਾਈਮ ਪ੍ਰਗਟ ਕੀਤਾ ਸੀਗਾ। ਇਹ ਉਸੇ ਝੀਰੇ ਤੋਂ ਹੀ ਜਲ ਆਉਂਦਾ ਵਾ ਸਾਰੇ ਦਾ ਸਾਰਾ। ਤੇ ਸਰੋਵਰ ਦੇਖੋ ਕਿੰਨਾ ਸਾਫ਼ ਸੁਥਰਾ ਸਰੋਵਰ ਆ। ਇਹ ਆ ਜੀ ਉਹ ਝੀਰੇ ਤੋਂ ਜਿਹੜਾ ਜਲ ਆ ਰਿਹਾ ਨਾ ਇਸ ਪਾਸੇ, ਇੱਥੇ ਉਹ ਜਲ ਜਿਹੜਾ ਨਿਕਲ ਰਿਹਾ ਸਾਰਾ ਸਰੋਵਰ ਦੇ ਵਿੱਚ। ਤੇ ਇੱਥੋਂ ਹੀ ਆਹ ਦੇਖੋ ਜਲ, ਇਹ ਉਸੇ ਝੀਰੇ ਤੋਂ ਆ ਰਿਹਾ ਜਿਹੜਾ ਜਲ ਇੱਥੇ ਆ ਕੇ ਨਿਕਲ ਰਿਹਾ ਵਾ। ਇਹ ਆ ਜੀ ਸਰੋਵਰ। ਤੇ ਇਸੇ ਹੀ ਝੀਰੇ ਦਾ ਜਿਹੜਾ ਜਲ ਵਾ, ਉਹ ਇੱਥੋਂ ਦੀਆਂ ਜੋ ਸੰਗਤਾਂ ਨੇ ਉਹ ਵੀ ਜਲ ਵਰਤਦੀਆਂ ਨੇ ਤੇ ਜਿੰਨਾ ਵੀ ਇਸ ਗੁਰਦੁਆਰਾ ਸਾਹਿਬ ਜਲ ਵਰਤਿਆ ਜਾਂਦਾ, ਉਹ ਸਾਰਾ ਹੀ ਇੱਥੋਂ ਵਰਤਿਆ ਜਾਂਦਾ ਵਾ। ਤੇ ਇਹ ਜਿਹੜਾ ਝੀਰੇ ਦਾ ਜਲ ਵਾ ਸਾਰਾ, ਤੇ ਉਹ ਇੱਥੇ ਸਰੋਵਰ ਦੇ ਵਿੱਚ ਪੈਂਦਾ ਵਾ। ਸਰੋਵਰ 'ਚ ਪਹੁੰਚ ਗਏ ਅਸੀਂ, ਸਰੋਵਰ ਦੇ ਕੰਢੇ ਤੇ ਮਾਹੌਲ ਜਿਹੜਾ ਵਾ ਦੇਖੋ ਤੁਸੀਂ ਕਿੰਨਾ ਸੋਹਣਾ ਸੁਹਾਵਣਾ ਮਾਹੌਲ ਆ। ਉਸੇ ਤਰ੍ਹਾਂ ਬੱਦਲ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਬਿਦਰ। ਤੇ ਹੁਣ ਅਸੀਂ ਸਭ ਤੋਂ ਪਹਿਲੇ ਇਸ਼ਨਾਨ ਕਰਕੇ ਤੇ ਫਿਰ ਅੰਦਰ ਜਾਵਾਂਗੇ, ਮੱਥਾ ਟੇਕਾਂਗੇ। ਤੇ ਇਹ ਆ ਜੀ ਨਾਨਕ ਝੀਰਾ ਸਾਹਿਬ ਸਰੋਵਰ। ਸਾਰਾ ਜਲ ਜਿਹੜਾ ਉਹ ਉਸੇ ਹੀ ਝੀਰੇ ਤੋਂ ਜਿਹੜਾ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ ਸੀ। ਇਹ ਨੁੱਕਰ 'ਚ ਦੇਖੋ ਤੁਸੀਂ ਪਾਣੀ ਦੀ ਧਾਰ ਨਿਕਲ ਰਹੀ ਆ। ਇਹ ਉਸੇ ਹੀ ਸੋਮੇ ਤੋਂ ਇੱਥੇ ਸਰੋਵਰ ਦੇ ਵਿੱਚ ਜਲ ਆਉਂਦਾ ਵਾ। ਤੇ ਹੁਣ ਇਸ਼ਨਾਨ ਕਰੀਏ ਤੇ ਫਿਰ ਅੰਦਰ ਚੱਲਦੇ ਹਾਂ।
ਚਲੋ ਵੀ ਸੰਗਤਾਂ ਸਾਡੀਆਂ ਵੀ ਜਿਹੜੀਆਂ, ਜਵਾਨ ਸਾਡੇ ਜਿਹੜੇ ਆ ਨਾ, ਉਹ ਇਸ਼ਨਾਨ ਕਰਨ ਲੱਗੇ ਨੇ। ਇਹ ਵੀ ਇਸ਼ਨਾਨ ਕਰ ਰਹੇ ਨੇ। ਸਾਹਮਣੇ ਨਾਨਕ ਝੀਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਤੇ ਰਾਤ ਅਸੀਂ ਇੱਥੇ ਰੁਕੇ ਸੀਗੇ, ਤੇ ਰਾਤ ਇੱਥੇ ਰੁਕੇ ਸੀਗੇ ਤੇ ਬਹੁਤ ਵਧੀਆ ਆਨੰਦ ਆਇਆ ਸੀਗਾ। ਤੇ ਇਹ ਆ ਜੀ ਨਾਨਕ ਝੀਰਾ ਸਾਹਿਬ। ਇੱਥੇ ਆ ਕੇ ਰਾਤ ਰੁਕ ਕੇ ਤੇ ਬਹੁਤ ਆਨੰਦਮਈ ਮਾਹੌਲ ਹੁੰਦਾ ਰਾਤ ਦਾ ਵੀ ਇੱਥੇ ਦਾ ਰੁਕ ਕੇ। ਹੁਣ ਅਸੀਂ ਨਾਨਕ ਝੀਰਾ ਸਾਹਿਬ ਅੰਦਰ ਦਰਸ਼ਨ ਕਰਨ ਚੱਲੇ ਸੀਗੇ ਤੇ ਸਾਨੂੰ ਕੁਝ ਸੰਗਤਾਂ ਇੱਥੋਂ ਲੋਕਲ ਮਿਲੀਆਂ ਨੇ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਇੱਥੇ ਲੋਕਲ ਰਹਿੰਦੇ ਨੇ ਤੇ ਇਹ ਕਹਿੰਦੇ ਨੇ ਕਿ ਅਸੀਂ ਡੇਲੀ ਨਹੀਂ, ਮਤਲਬ ਹਫ਼ਤੇ 'ਚ ਇੱਕ ਦੋ ਵਾਰ ਦਰਸ਼ਨ ਕਰਨ ਜ਼ਰੂਰ ਆਉਂਦੇ ਹਾਂ। ਤੇ ਇਹਨਾਂ ਨੂੰ ਪੁੱਛਦੇ ਹਾਂ ਅਸੀਂ, ਜਾਣਕਾਰੀ ਲੈਂਦੇ ਹਾਂ। क्या नाम है आपका?
सतीश।
सतीश, यहाँ आकर कैसा लगता है आपको?
बहुत सुकून लगता है, अच्छा है।
सुकून लगता है?
हाँ।
तो कितनी बार आते हो महीने में?
महीने में डेली वार वार गुरुवार आते हैं हम।
गुरुवार को?
हाँ।
आज गुरुवार है?
हाँ, आज गुरुवार।
आपका नाम?
सचिन।
सचिन, कैसा लगता है यहाँ का आकर? पढ़ते हो अभी?
बहुत अच्छे।
बहुत अच्छे।
तो आपका नाम?
हमको भी हिंदी कम थोड़ा थोड़ा आते भैया।
चलो, जितना भी आता है हिंदी।
हाँ, दर्शन, मेरा नाम दर्शन।
दर्शन है आपका नाम?
हाँ।
तो पढ़ते हो अभी?
हाँ, पढ़ते हुए।
ठीक है, तो यहाँ आते हो, बार बार आते हो?
हाँ, आते।
आपका नाम?
अरुण कुमार।
अरुण कुमार, यहाँ के रहने वाले हो ना?
हाँ, लोकल में है।
तो लोकल में आते रहते हो?
हाँ।
तो पढ़ते हो अभी?
हाँ, पढ़ते हैं।
आप?
सुमित गायकवाड़।
सुमित गायकवाड़।
हाँ।
तो पढ़ते हो तुम भी?
हाँ।
तो यहाँ आते रहते हो ਦਰਸ਼ਨ ਕਰਨ?
हाँ, इधर आने के बाद हमारे को बहुत सुकून मिलते हैं। बार गुरुवार गुरुवार आने के टाइम इधर कॉलेज छुट्टी करके आते हैं हम इधर। हाँ।
ਚਲੋ, ਇਹ ਸਾਰਿਆਂ ਦਾ ਨਾਮ ਜਿਹੜਾ ਦੱਸਿਆ ਵਾ ਤੇ ਇਹ ਕਹਿੰਦੇ ਨੇ ਕਿ ਅਸੀਂ ਵੀਰਵਾਰ ਦੇ ਵੀਰਵਾਰ ਦਰਸ਼ਨ ਕਰਨ ਜ਼ਰੂਰ ਆਉਂਦੇ ਆ ਇੱਥੇ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਜ਼ਰੂਰ ਆਉਂਦੇ ਆ, ਨਾਲੇ ਪੜ੍ਹਦੇ ਪਏ ਆ ਹਲੇ। ਇਹ ਆ ਜੀ ਇੱਥੋਂ ਦੇ ਲੋਕਲ ਸੰਗਤਾਂ ਤੇ ਬਹੁਤ ਘੱਟ ਸੰਗਤਾਂ ਨੇ ਹਲੇ, ਤੁਸੀਂ ਦੇਖ ਸਕਦੇ ਹੋ। ਹਲੇ ਥੋੜਾ ਫ੍ਰੀ ਆ ਤੇ 1.5, ਇੱਕ ਸਵਾ ਘੰਟੇ ਦੇ ਵਿੱਚ ਵਿੱਚ ਇੱਥੇ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੋਏਗਾ। ਹੁਣ ਅਸੀਂ ਸਰੋਵਰ ਚੋਂ ਇਸ਼ਨਾਨ ਪਾਣੀ ਕਰ ਲਿਆ ਵਾ ਤੇ ਹੁਣ ਇੱਥੋਂ ਅੰਦਰ ਚੱਲਦੇ ਆਂ ਤੇ ਤੁਹਾਨੂੰ ਅੰਦਰ ਜਾ ਕੇ ਸਾਰਾ, ਅੰਦਰ ਜਾਂਦੇ ਜਾਂਦੇ ਸਾਰਾ ਇਤਿਹਾਸ ਦੱਸਦਾ ਮੈਂ ਤੇ ਨਾਲ ਮੱਥਾ ਟੇਕਦੇ ਆਂ ਤੇ ਦਰਸ਼ਨ ਕਰਦੇ ਆਂ। ਚਲੋ ਫਿਰ ਚੱਲੀਏ ਅੰਦਰ ਤੇ ਮੱਥਾ ਟੇਕੀਏ ਤੇ ਤੁਹਾਨੂੰ ਵੀ ਦਰਸ਼ਨ ਕਰਾਈਏ। ਇਹ ਨਗਰ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਦੱਖਣ ਦੀ ਉਦਾਸੀ ਵੇਲੇ ਆਏ ਸਨ ਤੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਹੈ। ਇਹ ਨਗਰ ਗੁਰੂ ਨਾਨਕ ਦੇਵ ਜੀ ਦੇ ਆਉਣ ਵੇਲੇ ਬਾਹਮਣੀ ਸੁਲਤਾਨ ਦੀ ਰਾਜਧਾਨੀ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਪਹੁੰਚ ਕੇ ਪਹਾੜੀ ਦੇ ਥੱਲੇ ਫਕੀਰਾਂ ਦੀ ਖਾਨਗਾਹ ਕੋਲ ਡੇਰਾ ਲਗਾ ਲਿਆ ਤੇ ਜਿੱਥੇ ਕੁਝ ਦੇਰ ਬਾਅਦ ਮਰਦਾਨਾ ਜੀ ਨੇ ਰਬਾਬ ਵਿੱਚੋਂ ਸੁਰ ਕੱਢੀ ਤੇ ਗੁਰੂ ਨਾਨਕ ਦੇਵ ਜੀ ਨੇ ਬਾਣੀ ਦਾ ਉਚਾਰਨ ਸ਼ੁਰੂ ਕੀਤਾ ਤੇ ਸਾਰਾ ਹੀ ਵਾਤਾਵਰਨ ਵਧੀਆ ਹੋ ਗਿਆ ਤੇ ਖਾਨਗਾਹ ਵਿੱਚ ਬੈਠੇ ਪੀਰ ਜਲਾਲੂਦੀਨ ਦਾ ਧਿਆਨ ਗੁਰੂ ਜੀ ਵੱਲ ਨੂੰ ਗਿਆ। ਉਹ ਗੁਰੂ ਜੀ ਕੋਲ ਆਏ ਤੇ ਵਿਚਾਰ ਵਟਾਂਦਰਾ ਕੀਤਾ ਤੇ ਗੁਰੂ ਜੀ ਤੋਂ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਉੱਥੋਂ ਦੇ ਹੋਰ ਲੋਕਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਥਾਂ ਦਾ ਪਾਣੀ ਖਾਰਾ ਹੈ, ਪੀਣ ਯੋਗ ਨਹੀਂ ਹੈ, ਸਾਨੂੰ ਇਸ ਸੰਕਟ ਤੋਂ ਮੁਕਤ ਕਰਾਓ। ਤੇ ਫਿਰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਇੱਥੇ ਹੀ ਮਿੱਠੇ ਜਲ ਦਾ ਚਸ਼ਮਾ ਫੁੱਟਿਆ, ਜੋ ਅੱਜ ਵੀ ਨਿਰੰਤਰ ਚੱਲ ਰਿਹਾ ਹੈ, ਜੋ ਇਸ ਕਰਕੇ ਇਸ ਸਥਾਨ ਨੂੰ ਨਾਨਕ ਝੀਰਾ ਸਾਹਿਬ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਇੱਥੋਂ ਮੁਸਲਮ ਰਿਆਸਤ ਹੋਣ ਕਰਕੇ ਇਹ ਝੀਰਾ ਪੀਰ ਦੇ ਮੁਰਸ਼ਿਦਾਂ ਨੇ ਆਪਣੇ ਅਧਿਕਾਰ ਵਿੱਚ ਹੀ ਰੱਖਿਆ। ਇਸ ਦਾ ਨਾਂ ਚਸ਼ਮੇ ਸ਼ਾਹਦਾਦ ਰੱਖ ਦਿੱਤਾ। ਫਿਰ ਸੰਨ 1947 ਈਸਵੀ ਵਿੱਚ ਜਦੋਂ ਹੈਦਰਾਬਾਦ ਰਿਆਸਤ ਤੇ ਪੁਲਿਸ ਐਕਸ਼ਨ ਹੋਇਆ ਤਾਂ ਸਿੱਖ ਸੈਨਾ ਨੇ ਸੰਨ 1948 ਈਸਵੀ ਵਿੱਚ ਇਸ ਝੀਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਸੰਗਤ ਦੇ ਬੈਠਣ ਲਈ ਇੱਕ ਬੈਰਕ ਬਣਾ ਲਈ। ਫਿਰ ਸੰਨ 1950 ਈਸਵੀ ਵਿੱਚ ਅਦਾਲਤ ਵੱਲੋਂ ਸਥਾਈ ਤੌਰ ਤੇ ਇਹ ਅਸਥਾਨ ਸਿੱਖਾਂ ਦੇ ਹਵਾਲੇ ਕਰ ਦਿੱਤਾ। ਤੇ ਫਿਰ ਇੱਕ ਕਮੇਟੀ ਬਣਾਉਣ ਤੋਂ ਬਾਅਦ ਸੰਨ 1966 ਈਸਵੀ ਵਿੱਚ ਦਰਬਾਰ ਸਾਹਿਬ ਦੀ ਇਮਾਰਤ ਮੁਕੰਮਲ ਹੋਈ। ਤੇ ਇਹ ਸੀ ਜਾਣਕਾਰੀ ਇਸ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਦੀ। ਸੰਗਤ ਜੀ, ਦਰਸ਼ਨ ਅਸੀਂ ਕਰ ਆਏ ਹਾਂ ਤੇ ਹੁਣ ਦੂਸਰੇ ਪਾਸੇ ਜਾ ਕੇ ਤੁਹਾਨੂੰ ਅੰਮ੍ਰਿਤ ਕੁੰਡ ਦੇ ਦਰਸ਼ਨ ਕਰਵਾਉਂਦੇ ਹਾਂ, ਜਿੱਥੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਅੰਮ੍ਰਿਤ ਕੁੰਡ ਜਿਹੜਾ ਉਹ ਲੋਕਾਂ ਨੂੰ, ਇਸ ਨਗਰ ਦੇ ਲੋਕਾਂ ਨੂੰ ਭੇਟਾ ਕੀਤਾ ਸੀਗਾ। ਅੱਜ ਵੀ ਉਹ ਇਸ ਕੁੰਡ ਤੋਂ ਜਲ ਜਿਹੜਾ ਉਹ ਸੰਗਤਾਂ ਛਕਦੀਆਂ ਪਈਆਂ ਨੇ। ਤੇ ਇਸ ਪਾਸੇ ਆ ਦਰਬਾਰ ਸਾਹਿਬ ਸਾਹਮਣੇ, ਤੇ ਇਸ ਪਾਸੇ ਖੱਬੇ ਪਾਸੇ ਦਰਬਾਰ ਸਾਹਿਬ ਦੇ ਸੱਜੇ ਪਾਸੇ ਅੰਮ੍ਰਿਤ ਕੁੰਡ ਵਾ। ਤੇ ਇੱਧਰ ਤੁਸੀਂ ਜੋੜੇ ਵੀ ਜਮ੍ਹਾਂ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ ਅੰਮ੍ਰਿਤ ਕੁੰਡ। ਤੇ ਦੂਸਰੇ ਪਾਸੇ ਲਿਖਿਆ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ। ਤੇ ਤੁਹਾਨੂੰ ਜਿੱਥੇ ਅਸੀਂ ਰੁਕੇ ਆ, ਉਹ ਯਾਤਰੀ ਨਿਵਾਸ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਕਿ ਇੱਥੇ ਆ ਕੇ ਕਿਸ ਤਰ੍ਹਾਂ ਰੁਕ ਸਕਦੇ ਹਾਂ ਅਸੀਂ ਤੇ ਕਿੰਨਾ ਕਿਰਾਇਆ ਵਾ ਇੱਥੇ ਰਹਿਣ ਦਾ। ਚਲੋ ਜੀ, ਹੁਣ ਅਸੀਂ ਵੀ ਦਰਸ਼ਨ ਕਰੀਏ ਅੰਦਰ ਜਾ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਤੇ ਉਹਨਾਂ ਦੇ ਸਥਾਨਾਂ ਤੇ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਕੁੰਡ ਨੂੰ ਪ੍ਰਗਟ ਕੀਤਾ ਸੀਗਾ। ਇਹ ਲਿਖਿਆ ਜੀ ਅੰਮ੍ਰਿਤ ਕੁੰਡ। ਤੇ ਇਸ ਟਾਈਮ ਸਵੇਰ ਦਾ ਟਾਈਮ ਤੇ ਸੰਗਤਾਂ ਜਿਹੜੀਆਂ ਘੱਟ ਨੇ, ਹਾਲੇ ਸੰਗਤਾਂ ਜਿਹੜੀਆਂ ਆਈਆਂ ਨਹੀਂ ਆ, ਸੰਗਤਾਂ ਪਹੁੰਚ ਰਹੀਆਂ ਨੇ ਹੌਲੀ ਹੌਲੀ। ਤੇ ਹੁਣ ਅਸੀਂ ਇੱਥੋਂ ਦਰਸ਼ਨ ਕਰਦੇ ਹਾਂ ਤੇ ਦਰਸ਼ਨ ਮੈਂ ਤੁਹਾਨੂੰ ਵੀ ਹੁਣ ਕਰਵਾਉਣਾ ਵਾ। ਇਸ ਪਾਸੇ ਜਲ ਜਿਹੜਾ ਉਹ ਛਕਾਇਆ ਜਾਂਦਾ ਵਾ ਤੇ ਇਹ ਆ ਗਿਆ ਜੀ ਅੰਮ੍ਰਿਤ ਕੁੰਡ। ਹੁਣ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਇਹ ਆ ਜੀ ਉਸ ਟਾਈਮ ਨੂੰ ਦਰਸਾਉਂਦੀ ਹੋਈ ਤਸਵੀਰ। ਚਲੋ ਜੀ ਸੰਗਤ ਜੀ, ਅਸੀਂ ਵੀ ਹੁਣ ਅੰਦਰ ਚੱਲੀਏ। ਸਵੇਰ ਦਾ ਸਮਾਂ ਵਾ, ਦੇਖੋ ਸਵੇਰ ਦੇ ਸਮੇਂ ਦੇ ਵਿੱਚ ਸੰਗਤਾਂ ਜਿਹੜੀਆਂ ਹਲੇ ਹਜ਼ੂਰ ਸਾਹਿਬ ਵਾਲੀਆਂ ਪਹੁੰਚੀਆਂ ਨਹੀਂ ਆ। ਇਹ ਆ ਜੀ ਇੱਧਰ, ਇੱਥੇ ਕੁੰਡ ਜਲ ਇਕੱਠਾ ਹੁੰਦਾ ਵਾ ਇਸ ਪਾਸੇ ਤੇ ਇਸ ਪਾਸਿਓਂ ਜਲ ਜਿਹੜਾ ਵਾ ਉਹ ਨਿਕਲਦਾ ਵਾ। ਇਹ ਗੁਰੂ ਨਾਨਕ ਸਾਹਿਬ ਜੀ ਦੀ ਉਹਨਾਂ ਦੀ ਚਰਨ ਛੋਹ ਬਣਾਈ ਹੋਈ ਆ ਤੇ ਧੰਨ ਗੁਰੂ ਨਾਨਕ। ਤੇ ਇਹ ਆ ਜੀ ਅੰਦਰੋਂ ਨਿਕਲ ਰਿਹਾ ਵਾ ਜਲ, ਇਹ ਜਲ ਇੱਧਰੋਂ ਆ ਰਿਹਾ ਵਾ। ਇਹ ਬਣਿਆ ਹੋਇਆ ਵਾ ਝੀਰਾ ਸਾਹਿਬ। ਇਹ ਆ ਜੀ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਝੀਰਾ ਜਿਹੜਾ ਉਸ ਟਾਈਮ ਤੇ ਪ੍ਰਗਟ ਕੀਤਾ ਸੀਗਾ। ਇੱਧਰ ਜਲ ਛਕ ਰਹੀਆਂ ਸੰਗਤਾਂ ਤੇ ਜਲ ਛਕਦੇ ਹਾਂ ਅਸੀਂ ਵੀ। ਇਹ ਆ ਜੀ ਉਹ ਜਲ, ਪਵਿੱਤਰ ਜਲ। ਦਰਸ਼ਨ ਅਸੀਂ ਅੰਦਰੋਂ ਕਰ ਰਹੇ ਹਾਂ ਤੇ ਇਹ ਅਸੀਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ, ਜਿੱਥੇ ਸੰਗਤਾਂ ਨੂੰ ਜਲ ਜਿਹੜਾ ਪ੍ਰਗਟ ਕਰਕੇ ਦਿੱਤਾ ਸੀਗਾ। ਇਹ ਇੱਧਰ ਇਤਿਹਾਸ ਲਿਖਿਆ ਹੋਇਆ ਵਾ, ਇਸ ਇਤਿਹਾਸ ਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਲਿਖਿਆ ਕਿ ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ ਸੀ ਕਿ ਜਦੋਂ ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ ਸੀਗੇ। ਤੇ ਇਹ ਵੀ ਤੁਸੀਂ ਇੱਧਰ ਦੀਆਂ ਵੀ ਸੰਗਤਾਂ ਕੁਝ ਜੁੜੀਆਂ ਨੇ, ਇਹ ਵੀ ਕਰ ਸਕਦੀਆਂ ਰੀਡ। ਇੱਥੇ ਰਿਹਾਇਸ਼ ਵਾਸਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਤੇ ਇਹ ਯਾਤਰੀ ਨਿਵਾਸ ਦੇ ਉੱਪਰ ਆ ਹੁਣ ਮੈਂ ਇਸ ਵੇਲੇ। ਤੇ ਯਾਤਰੀ ਨਿਵਾਸ ਜਿਹੜਾ ਵਾ ਕਾਫੀ ਵੱਡਾ ਵਾ, ਚਾਰ ਚੁਫੇਰੇ ਤੁਸੀਂ ਇੱਧਰੋਂ ਸ਼ੁਰੂ ਹੋ ਜਾਓ ਇਸ ਪਾਸੇ ਨੂੰ, ਤੇ ਗੁਰਦੁਆਰਾ ਸਾਹਿਬ ਦੇ ਜਿੱਥੇ ਡਿਉਢੀ ਆ, ਡਿਉਢੀ ਤੱਕ ਸਾਰੇ ਰੂਮ ਬਣੇ ਹੋਏ ਨੇ। ਤੇ ਹੁਣ ਮੈਂ ਰੂਮ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ ਵਾਂ। ਤੇ ਇੱਥੋਂ ਰੂਮ ਨੰਬਰ ਸਾਨੂੰ ਮਿਲਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਰੂਮ ਨੰਬਰ 80 ਤੇ 79, ਦੋ ਨੰਬਰ, ਦੋ ਰੂਮ ਲਏ ਸੀਗੇ। ਤੇ ਰੂਮ ਮੈਂ ਤੁਹਾਨੂੰ ਅੰਦਰੋਂ ਰੂਮ ਦਿਖਾ ਦਿੰਦਾ ਵਾਂ। ਤੇ ਰੂਮ ਬਾਥਰੂਮ ਬਹੁਤ ਵਧੀਆ ਵਾ ਤੇ ਸਮਾਨ ਰੱਖਣ ਨੂੰ ਵੀ ਤੁਹਾਨੂੰ ਸਪੇਸ ਮਿਲ ਜੇਗੀ ਇੱਥੇ ਬੈਗ ਰੱਖਣ ਨੂੰ। ਉਸ ਤੋਂ ਬਾਅਦ ਸਾਡੇ ਇੱਥੇ 7 ਬੈੱਡ ਲੱਗੇ ਹੋਏ ਨੇ, 7 ਬੈੱਡ ਨੇ। ਮੌਸਮ ਬਹੁਤ ਵਧੀਆ ਠੰਡਾ ਸੀਗਾ। ਤੇ ਇਹ ਆ ਜੀ ਰੂਮ, ਰੂਮ ਵੀ ਸਾਫ ਸੁਥਰਾ ਵਾ ਤੇ 7 ਬੈੱਡ ਲੱਗੇ ਸੀਗੇ। ਹੁਣ ਇੱਥੋਂ ਇਸ ਤੋਂ ਬਾਅਦ ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਾ ਕੇ ਤੇ ਫਿਰ ਚੱਲਦੇ ਹਾਂ ਹੁਣ ਅਗਲੇ ਪੜਾਅ ਵੱਲ। ਦਰਸ਼ਨ ਅਸੀਂ ਕਰ ਲਏ ਆ ਤੇ ਹੁਣ ਇਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਜਿਹੜੀਆਂ ਉਹਨਾਂ ਨੇ ਉਦਾਸੀਆਂ ਕੀਤੀਆਂ ਨੇ, ਉਹਨਾਂ ਉਦਾਸੀਆਂ ਦਾ ਜਿਹੜਾ ਨਕਸ਼ਾ ਸੀਗਾ ਉਹ ਇੱਧਰ ਇੱਕ ਇੱਧਰ ਮਹਾਰਾਜ ਦਾ ਪ੍ਰਕਾਸ਼ ਆ, ਹਾਲ ਵਾ। ਇੱਧਰ ਵੀ ਜਦੋਂ ਸ਼ਬਦ ਕੀਰਤਨ ਹੁੰਦਾ ਵਾ, ਇਹ ਵੀ ਹਾਲ ਦੇ ਵਿੱਚ ਵੱਡੇ 'ਚ ਹੁੰਦਾ, ਜਦੋਂ ਕੋਈ ਵੱਡਾ ਸਮਾਗਮ ਹੁੰਦਾ। ਤਾਂ ਉਹ ਅਸੀਂ ਤੁਹਾਨੂੰ ਜਿਹੜੀਆਂ ਉਦਾਸੀਆਂ ਗੁਰੂ ਨਾਨਕ ਸਾਹਿਬ ਜੀ ਨੇ ਕੀਤੀਆਂ ਸੀਗਾ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਇਹ ਮਹਾਰਾਜ ਦਾ ਪ੍ਰਕਾਸ਼ ਆ ਗਿਆ ਜੀ ਇੱਧਰ। ਮੱਥਾ ਅਸੀਂ ਟੇਕ ਆਏ ਆ ਇਸ ਪਾਸੇ ਤੇ ਇਸੇ ਹੀ ਹਾਲ ਦੇ ਵਿੱਚ ਦੇਖੋ ਤੁਸੀਂ ਲਿਖਿਆ ਜੀ ਉਦਾਸੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਉਦਾਸੀਆਂ ਜਿਹੜੀਆਂ ਨੇ ਉਹ ਕਿੱਧਰ ਨੂੰ ਕੀਤੀਆਂ ਨੇ, ਕਿੱਥੇ ਕਿੱਥੇ ਹੋਈਆਂ ਨੇ, ਉਹ ਸਾਰਾ ਇਹ ਜਿਹੜਾ ਨਕਸ਼ਾ ਜਿਹੜਾ ਇੱਥੋਂ ਸਹੀ ਦਿਖ ਰਿਹਾ ਵਾ। ਤੇ ਇਹ ਸਾਨੂੰ ਸੁਖਪ੍ਰੀਤ ਸਿੰਘ ਥੋੜ੍ਹਾ ਜਾਣਕਾਰੀ ਦੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਸਭ ਥੱਲੜੇ ਹਿੱਸੇ ਤੇ ਦੇਖ ਸਕਦੇ ਹੋ, ਪਹਿਲੀ ਉਦਾਸੀ ਸੁਲਤਾਨਪੁਰ ਤੋਂ, ਜੋ ਕਿ ਮਾਤਾ ਨਾਨਕੀ ਜੀ ਦੇ ਸਹੁਰੇ ਸਨ, ਉੱਥੋਂ ਸ਼ੁਰੂ ਕੀਤੀ ਗਈ, ਜੋ ਕਿ 1501 ਤੋਂ ਲੈ ਕੇ 10 ਤੱਕ ਚੱਲੀ, ਜਿਹਦੇ ਵਿੱਚ ਮਹਾਰਾਜ ਜੀ ਨੇ ਸਾਰੇ ਹੀ ਇੱਥੋਂ ਲੈ ਕੇ ਭ੍ਰਮਣ ਕੀਤਾ, ਜਿਵੇਂ ਕਿ ਸੁਲਤਾਨਪੁਰ ਤੋਂ ਸ਼ੁਰੂ ਹੋ ਕੇ ਕਰਨਾਲ, ਦਿੱਲੀ, ਕੋਹਿਮਾ, ਧੂਬਰੀ ਸਾਹਿਬ, ਜਿਵੇਂ ਕਿ ਤੁਸੀਂ ਦਰਸ਼ਨ ਕੀਤੇ ਹੋਣਗੇ ਵਲੋਗ ਵਿੱਚ। ਉਸ ਤੋਂ ਬਾਅਦ ਇਹ ਬੰਗਲਾਦੇਸ਼ ਥਾਣੀ ਹੁੰਦੇ ਹੋਏ ਮਹਾਰਾਜ ਫੇਰ ਵਾਪਸ ਆਏ ਢੋਲਪੁਰ ਤੋਂ ਭੋਪਾਲ ਥਾਣੀ।
ਆ ਜਿਹੜਾ ਗ੍ਰੀਨ ਕਲਰ ਦਾ ਦੇਖ ਰਹੇ?
ਗ੍ਰੀਨ ਕਲਰ ਦਾ। ਤੇ ਦੂਜੀ ਉਦਾਸੀ ਮਹਾਰਾਜ ਜੀ ਨੇ ਉਸੇ ਸਾਲ ਹੀ ਸ਼ੁਰੂ ਕਰ ਦਿੱਤੀ ਸੀ 1510 ਵਿੱਚ, ਤੇ ਇਹਦਾ ਨਿਸ਼ਾਨ ਲਾਲ ਹੈ, ਜੋ ਕਿ ਆਪ ਸਭ ਦੇਖ ਸਕਦੇ ਹੋ। ਜਿੱਥੋਂ ਸ਼ੁਰੂ ਖਤਮ ਕੀਤੀ ਸੀ, ਉੱਥੇ ਹੀ ਮਹਾਰਾਜ ਜੀ ਨੇ ਆ ਕੇ ਸ਼ੁਰੂ ਕੀਤੀ। ਤੇ ਫਿਰ ਮਹਾਰਾਜ ਜੀ ਨੇ ਜੋਧਪੁਰ, ਬੀਕਾਨੇਰ, ਇੱਥੋਂ ਹੁੰਦਿਆਂ, ਜਿਵੇਂ ਕਿ ਆਪ ਜੀ ਨੇ ਰਾਮੇਸ਼ਵਰਮ ਵੀ ਦਰਸ਼ਨ ਕੀਤੇ ਹੋਣਗੇ ਵਲੋਗਾਂ ਵਿੱਚ, ਉੱਥੋਂ ਲੈ ਕੇ ਸ਼੍ਰੀਲੰਕਾ ਵੀ ਗਏ ਸੀ, ਜਿੱਥੇ ਉਹਨਾਂ ਨੂੰ ਨਾਨਕ ਲਾਮਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਸ਼੍ਰੀਲੰਕਾ ਵੀ ਗਏ।
ਜਿਵੇਂ ਕਿ ਆਪ ਸਭ ਬਾਣੀ ਪੜ੍ਹਦੇ ਹੋ, ਸ਼ਲੋਕ ਵਾਰਾਂ ਤੇ ਵਧੀਕ ਜਿਹੜੇ ਪਹਿਲੇ ਅੱਖਰ ਨੇ ਉਹ ਸ਼੍ਰੀਲੰਕਾ ਦੇ ਨੇ। ਤੇ ਉਸ ਤੋਂ ਬਾਅਦ ਮਹਾਰਾਜ ਬੈਂਗਲੌਰ ਥਾਣੀ ਹੁੰਦਿਆਂ ਹੋਇਆਂ ਗੁਜਰਾਤ, ਫਿਰ ਪਾਕਿਸਤਾਨ ਤੋਂ ਹੁੰਦਿਆਂ ਫਿਰ ਮਹਾਰਾਜ ਜੀ ਨੇ ਸੁਲਤਾਨਪੁਰ ਵਿਖੇ ਆਪਣੀ ਉਦਾਸੀ ਖਤਮ ਕੀਤੀ। ਫਿਰ ਜਿਵੇਂ ਆਪ ਸਭ ਦੇਖ ਸਕਦੇ ਹੋ, ਤੀਜੀ ਉਦਾਸੀ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਤੋਂ ਸ਼ੁਰੂ ਕੀਤੀ, ਉਹ ਜੋ ਬਲੂ ਕਲਰ ਦੇ ਵਿੱਚ ਆ, ਨੀਲੇ ਰੰਗ ਦੇ। ਤੇ ਇਹ ਮਹਾਰਾਜ ਜੀ ਨੇ ਉਸੇ ਸਾਲ ਹੀ ਸ਼ੁਰੂ ਕਰ ਦਿੱਤੀ, 1514 ਤੋਂ 1517, ਇਹ 3 ਸਾਲ ਚੱਲੀ ਇਹ ਉਦਾਸੀ। ਇਹਦਾ ਜਿਹੜਾ ਨਿਸ਼ਾਨ ਹੈ, ਇਹ ਉੱਤੇ ਹੈ ਕਰਤਾਰਪੁਰ ਤੋਂ। ਇਹ ਮਹਾਰਾਜ ਜੀ ਨੇ ਹਰਿਦੁਆਰ, ਜਿਵੇਂ ਕਿ ਉਹ ਮਹਾਰਾਜ ਜੀ ਨੇ ਪੰਡਤਾਂ ਨੂੰ ਦੱਸਿਆ ਕਿ ਮੈਂ ਆਪਣੇ ਕਰਤਾਰਪੁਰ ਖੇਤਾਂ ਵਿਖੇ ਪਾਣੀ ਦੇ ਰਿਹਾ ਹਾਂ, ਜੇ ਤੁਹਾਡਾ ਉੱਥੋਂ ਸੂਰਜ ਤੱਕ ਪਹੁੰਚ ਜਾਂਦਾ ਹੈ ਤੇ ਮੇਰਾ ਕਰਤਾਰਪੁਰ ਕਿਉਂ ਨਹੀਂ ਜਾਂਦਾ? ਤੇ ਫਿਰ ਮਹਾਰਾਜ ਜੀ ਨੇ ਅਯੋਧਿਆ ਥਾਣੀ ਹੁੰਦਿਆਂ ਫਿਰ ਸਾਰੇ ਉਹ ਕਵਰ ਕੀਤੇ ਇਲਾਕੇ। ਫਿਰ ਲਾਸਾ, ਜਿਵੇਂ ਉਹ ਤਿੱਬਤ ਦਾ ਇਲਾਕਾ ਪੈ ਜਾਂਦਾ ਹੈ, ਕੈਲਾਸ਼ ਪਰਬਤ ਤੋਂ ਵੀ ਹੁੰਦਿਆਂ ਖੋਤਨ, ਜੋ ਚਾਈਨਾ ਦੇ ਵਿੱਚ ਹੁਣ ਇਸ ਵੇਲੇ ਪੈਂਦਾ ਹੈ, ਤੇ ਤਾਸ਼ਕੰਦ ਤੇ ਗਿਲਗਿਟ ਤੋਂ ਹੁੰਦਿਆਂ ਤੇ ਵੈਸ਼ਨੋ ਦੇਵੀ ਵੀ ਮਹਾਰਾਜ ਗਏ। ਫਿਰ ਬਟਾਲੇ ਅਚਲ ਸਾਹਿਬ, ਜਿਵੇਂ ਤੁਸੀਂ ਸਥਾਨ ਵੇਖ ਸਕਦੇ ਹੋ। ਉਸ ਤੋਂ ਬਾਅਦ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਆ ਕੇ ਤੀਜੀ ਉਦਾਸੀ ਵੀ ਸਮਾਪਤ ਕੀਤੀ। ਫਿਰ ਉਸ ਤੋਂ ਬਾਅਦ ਮਹਾਰਾਜ ਜੀ ਨੇ ਚੌਥੀ ਉਦਾਸੀ ਸ਼ੁਰੂ ਕੀਤੀ ਉਸੇ ਸਾਲ ਹੀ, 1517 ਤੋਂ 1522 ਈਸਵੀ ਤੱਕ। ਜਿਵੇਂ ਕਿ ਆਪ ਸਭ ਚਿੱਟੇ ਰੰਗ ਤੇ ਵੇਖ ਸਕਦੇ ਹੋ, ਉਹ ਮਹਾਰਾਜ ਜੀ ਨੇ ਕਰਤਾਰਪੁਰ ਤੋਂ ਲੈ ਕੇ ਜਿਵੇਂ ਤਲਵੰਡੀ ਸਾਬੋ, ਜਿੱਥੇ ਮਹਾਰਾਜ ਜੀ ਨੇ ਉਹਦਾ ਉਧਾਰ ਕੀਤਾ ਸੀ, ਜਿਹੜਾ ਉਹਨਾਂ ਠੱਗ ਸੀ ਸੱਜਣ ਠੱਗ, ਉੱਥੋਂ ਮਹਾਰਾਜ ਨੇ ਸ਼ੁਰੂ ਕਰਦਿਆਂ Aden, Yemen, Arabia, Jordan, Syria, Iraq ਤੇ ਉਸ ਤੋਂ ਬਾਅਦ ਈਰਾਨ ਗਏ ਮਹਾਰਾਜ, ਫਿਰ ਮਸ਼ਹਦ ਇਲਾਕਾ। ਉਸ ਤੋਂ ਬਾਅਦ ਮਹਾਰਾਜ ਅਫਗਾਨਿਸਤਾਨ ਆਏ, ਜਿਵੇਂ ਕਾਬੁਲ ਕੰਧਾਰ ਦੇ ਆਪ ਮਸਜਿਦ ਵੇਖ ਸਕਦੇ ਹੋ ਉਸ ਵੇਲੇ, ਜੇ ਕੋਈ ਜੋ ਕਿ ਉਸ ਵੇਲੇ ਦੀ ਪੁਰਾਣੀ ਅੱਜ ਤੱਕ ਬਣੀ ਹੋਈ ਆ, ਉੱਥੇ ਅੱਜ ਤੱਕ ਮਹਾਰਾਜ ਦਾ ਪ੍ਰਕਾਸ਼ ਹੁੰਦਾ ਆ ਰਿਹਾ ਹੈ। ਤੇ ਫਿਰ ਮਹਾਰਾਜ ਨੇ ਇੱਥੋਂ ਆ ਕੇ ਵਾਪਸੀ ਫਿਰ ਕਰਤਾਰਪੁਰ ਸਾਹਿਬ ਰਹੇ। ਫਿਰ ਉੱਥੇ ਮਹਾਰਾਜ ਜੀ ਨੇ ਉਦਮ ਕਰਨਾ, ਕਿਰਤ ਦਾ ਉਪਦੇਸ਼ ਦਿੱਤਾ। ਸੋ ਮਹਾਰਾਜ ਜੀ ਨੇ ਵੀ ਯਾਤਰਾ ਕਰਨ ਦਾ ਉਪਦੇਸ਼ ਦਿੱਤਾ ਤੇ ਸਾਨੂੰ ਯਾਤਰਾ ਵੀ ਕਰਨੀਆਂ ਚਾਹੀਦੀਆਂ ਤੇ ਨਾਮ ਵੀ ਜਪਣਾ ਚਾਹੀਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਸੰਗਤ ਜੀ, ਲੰਗਰ ਪ੍ਰਸ਼ਾਦਾ ਛਕੀਏ ਤੇ ਦਰਸ਼ਨ ਕਰਾਈਏ ਤੁਹਾਨੂੰ ਵੀ ਲੰਗਰ ਦੇ। ਅੰਦਰ ਵੜਦੇ ਆਂ ਹੀ ਸੱਜੇ ਪਾਸੇ ਬਰਤਨ ਵਗੈਰਾ ਲੈ ਸਕਦੇ ਹੋ ਤੁਸੀਂ। ਤੇ ਹਾਲੇ ਤਕਰੀਬਨ ਟਾਈਮ ਹੋਇਆ ਜੀ 12:30 ਦਾ, ਦੁਪਹਿਰ ਦਾ, ਤੇ ਸੰਗਤਾਂ ਜਿਹੜੀਆਂ ਪਹੁੰਚ ਗਈਆਂ ਹੋਈਆਂ ਨੇ। ਕੁਛ ਸੰਗਤਾਂ ਜਿਹੜੀਆਂ ਸੱਚਖੰਡ ਤੋਂ ਚੱਲ ਕੇ ਹਜ਼ੂਰ ਸਾਹਿਬ ਤੋਂ ਪਹੁੰਚ ਚੁੱਕੀਆਂ ਹੋਈਆਂ ਨੇ ਸੰਗਤਾਂ। ਇਹ ਆ ਜੀ ਲੰਗਰ ਹਾਲ ਦਾ ਜਿਹੜਾ ਦ੍ਰਿਸ਼, ਤੇ ਸੰਗਤਾਂ ਜਿਹੜੀਆਂ ਨੇ ਉਹ ਲੰਗਰ ਜਿਹੜੀਆਂ ਛਕਦੀਆਂ ਪਈਆਂ ਨੇ ਸੰਗਤਾਂ। ਤੇ ਇਹ ਸੰਗਤਾਂ ਜਿਹੜੀਆਂ ਨੇ ਹਜ਼ੂਰ ਸਾਹਿਬ ਤੋਂ ਪਹੁੰਚਿਆ ਪਹਿਲਾ ਜਥਾ। ਇਹ ਆ ਜੀ ਲੰਗਰ ਹਾਲ ਨਾਨਕ ਝੀਰਾ ਸਾਹਿਬ ਦਾ।
ਇੱਧਰ ਕੁਝ ਸੰਗਤਾਂ ਸਾਡੀਆਂ ਵੀ ਬੈਠੀਆਂ ਹੋਈਆਂ ਨੇ, ਇਹ ਛਕ ਰਹੀਆਂ ਨੇ। ਇੱਧਰ ਸੰਗਤਾਂ ਸਾਡੀਆਂ ਜਿਹੜੀਆਂ ਸੰਗਤਾਂ ਛਕ ਕੇ ਵਿਹਲੇ ਹੋ ਗਈਆਂ। ਪ੍ਰਸ਼ਾਦਾ ਛਕ ਲਿਆ ਜੀ? ਲਓ ਜੀ, ਸ਼ੰਖ ਵੱਜ ਰਿਹਾ ਜੀ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੋਹਣੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆ ਜੀ ਨਿਸ਼ਾਨ ਸਾਹਿਬ ਤੇ ਜੈਕਾਰੇ ਸਿੰਘਾਂ ਨੇ ਬੋਲਤੇ ਨੇ ਤੇ ਸ਼ੰਖ ਵਜਾ ਕੇ ਤੇ ਜੈਕਾਰੇ ਦੀ ਸੇਵਾ ਵੀ ਹੋ ਗਈ ਆ। ਤੇ ਹੁਣ ਅੱਜ ਦੀ ਜਿਹੜੀ ਵੀਡੀਓ ਆ, ਇੱਥੇ ਹੀ ਅਸੀਂ ਅੱਜ ਸਮਾਪਤ ਕਰਦੇ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇਹ ਸੀ ਨਾਨਕ ਝੀਰਾ ਸਾਹਿਬ ਬਿਦਰ, ਜਿਹੜਾ ਇਤਿਹਾਸ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਗੁਰੂ ਨਾਨਕ ਸਾਹਿਬ ਜੀ ਤੇ ਚਾਰ ਉਦਾਸੀਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਆ। ਤੇ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਲਈ ਬੜਾ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।